ਗਏ ਫਲੇਗੇ ਕੁਝ ਪਿੰਡਾਂ ਦੇ ਵਿੱਚ ਤੇ ਕੀ ਮਾਮਲਾ ਸਰਦ ਇਹ ਸਾਡੇ ਮਾਨਯੋਗ ਬੀਜੀਪੀ ਸਾਹਿਬ ਜੀ ਗੌਰਵ ਯਾਦਵ ਆਈਪੀਐਸ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਸਰਚ ਕਾਸੋ ਆਪਰੇਸ਼ਨ ਜਿਹੜਾ ਕਾਡਨ ਐਂਡ ਸਰਚ ਆਪਰੇਸ਼ਨ ਜਿਹੜਾ ਕੀਤਾ ਜਾਂਦਾ ਹੈਗਾ ਉਹ ਅੱਜ ਕੀਤਾ ਗਿਆ ਇਹਦੇ ਵਿੱਚ ਦੋਨੇ ਮੈਂ ਮੇਰੇ ਦੋਨੇ ਐਸਐਚਓ ਤੇ ਕਰੀਬਨ 60 ਮੁਲਾਜ਼ਮਾਂ ਨੇ ਭਾਗ ਲਿਆ ਜਿਸ ਦੌਰਾਨ ਅਸੀਂ ਚਾਰ ਪਿੰਡ ਸੰਗਤਪੁਰਾ ਲਧਾਈ ਕੇ ਰਾਜਿਆਣਾ ਤੇ ਲੰਗਿਆਣਾ ਖੁਰਦ ਇੱਥੇ ਅਸੀਂ ਤਲਾਸ਼ੀ ਲਈ ਵੱਖ-ਵੱਖ ਘਰਾਂ ਦੀ ਤਲਾਸ਼ੀ ਲਈ ਕੁਝ ਚੱਕੀ ਬੰਦੇ ਫੜੇ ਵੀ ਗਏ ਇਸ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਉਸ ਤੋਂ ਬਾਅਦ ਐਸੇ ਮਹਿੰਮ ਚ ਜਾਂਦੇ ਹੋਏ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਈ ਜਿਸ ਤਹਿਤ ਮੁਕੱਦਮਾ ਨੰਬਰ 17 ਬਾਰ ਖਿਲਾਫ ਲਵਦੀਪ ਲੱਬਾ ਇਹ ਹੈਗਾ ਦਵਿੰਦਰ ਸਿੰਘ ਉਰਫ ਲੱਬਾ ਤੇ ਪਵਨਦੀਪ ਵਾਸੀ ਲੰਗਿਆਣਾ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਇਹਨਾਂ ਤੋਂ 20 ਗ੍ਰਾਮ ਫੀਰੋਇਨ ਬਰਾਮਦ ਹੋਈ ਹੈ ਜੀ ਤੇ ਉਹਦਾ ਵੀ ਪਰਚਾ ਦਰਜ ਕੀਤਾ ਹੈ ਮੈਸੇਜ ਇਹੀ ਜਾਣਾ ਜਾਣਾ ਚਾਹੀਦਾ ਹੈ ਕਿ ਨਸ਼ਿਆਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ ਅਸੀਂ ਇਹ ਦਬਾਅ ਬਣਾ ਕੇ ਰੱਖਾਂਗੇ ਇਹਨਾਂ ਤੇ ਤੇ ਟਾਈਮ ਟਾਈਮ ਤੇ ਚੈਕਿੰਗ ਕਰਕੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਹੁੰਦੇ ਨੇ ਉਹਨੂੰ ਰੌਂਡ ਅਪ ਕਰਕੇ ਲਿਆਈਦਾ ਵੈਰੀਫਾਈ ਕਰੀਦੇ ਜੇ ਕੁਝ ਬਰਾਮਦਗੀ ਹੋਈ ਤਾਂ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ। ਸਰ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਉਹਨਾਂ ਤੇ ਕੋਈ ਪਹਿਲਾਂ ਪਰਚਾ ਦਰਜ ਹੈ? ਇਹਨਾਂ ਤੇ ਵੈਰੀਫਾਈ ਕਰ ਰਹੇ ਆਂ ਜੀ ਅਸੀਂ ਹੈ ਕੋਈ ਪਰਚਾ ਜੀ? ਨਹੀਂ ਅਜੇ ਤੱਕ ਜਰੂਰ ਨਹੀਂ। ਨਹੀਂ ਪਰਚਾ ਨਹੀਂ ਹੈਗਾ। ਨਵੇਂ ਵੇਚਣ ਲੱਗੇ ਨੇ ਸ਼ਿਕਾਇਤ ਕਾਫੀ ਆ ਰਹੀ ਸੀ ਕਹਿੰਦੇ ਇਹਨਾਂ ਦੀ ਸੀਗੀ ਲੰਗਿਆਣਾ ਖੁਰਦ ਦੇ ਵਿੱਚ ਵੀ ਇਹ ਵੇਚ ਰਹੇ ਨੇ ਇਸ ਕਰਕੇ ਇਹ ਕਾਬੂ ਵੀ ਆ ਗਿਆ ਸੋ ਕਿੱਲੇ ਬੰਦੇ ਜਿਹੜੇ ਰਾਉਂਡ ਅਪ ਕੀਤੇ ਗਏ ਰਾਉਂਡ ਅਪ 4-5 ਬੰਦੇ ਕੀਤੇ ਗਏ ਸੀ ਉਹਨਾਂ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਵੈਰੀਫਿਕੇਸ਼ਨ ਕਰਕੇ ਜੇ ਕੋਈ ਦੋਸ਼ੀ ਹੋਇਆ ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਬਰਾਮਦ ਕੀ ਉਹਨਾਂ ਤੋਂ ਕੁਝ ਨਹੀਂ ਹੋਈ ਜਿਹੜੇ ਸਰਜ ਦੌਰਾਨ ਇਹ ਬਰਾਮਦ ਕੀ ਕੱਲੇ ਇਹਨਾਂ ਤੋਂ ਵੀ ਜਿਹੜੇ ਆਪਣਾ ਸਰਟੀਫਿਕੇਸ਼ਨ ਜਿਹੜੇ ਜਿਹੜੇ ਪਿੰਡਾਂ ਚੋਂ ਲਜਾਇਆ ਗਿਆ ਸ਼ਿਕਾਇਤਾਂ ਦੇ ਆਧਾਰ ਤੇ ਪਿੰਡ ਜਿਹੜੇ ਸ਼ਿਕਾਇਤਾਂ ਦੇ ਆਧਾਰ ਤੇ ਨਹੀਂ ਸਾਡੇ ਹੌਟਸਪੌਟ ਹੁੰ ਫਿਰ ਅਸੀਂ ਦਬਾਅ ਬਣਾਉਣ ਲਈ ਇਹ ਵਾਰੀ ਵਾਰੀ ਸਰ ਕਰਦੇ ਆਂ ਮਤਲਬ ਅਗਲੇ ਟਾਈਮ 'ਚ ਤੁਸੀਂ ਦੇਖੋਗੇ ਆਉਣ ਵਾਲੇ ਹੋਰ ਜਿਹੜੇ ਸਮਲਸਰ ਦੇ ਪਿੰਡਾਂ ਨੂੰ ਵੀ ਕਵਰ ਕੀਤਾ ਜਾਏਗਾ ਇਸ ਤਰ੍ਹਾਂ ਟਾਈਮ ਟਾਈਮ ਤੇ ਅਸੀਂ ਕਰਦੇ ਕਿਸ ਧਾਰਾ ਦੇ ਅਧੀਨ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ ਇਹ 21 ਕਾਟ 85 ਜੀ ਹੀਰੋਇਨ ਦੀ ਧਾਰਾ ਹੈਗੀ 21 ਕਾਟ 85 ਉਹਦੇ ਤਹਿਤ ਤੇ ਇਹ ਸਮਾਲ ਕੁਆਂਟੀਟੀ 'ਚ ਆਉਂਦਾ ਤੇ ਜੋ ਬRAND ਕੀ ਹੋ ਗਈ ਉਹਦੇ ਬੇਸ ਤੇ ਕਿੰਨੀ ਸਰੋ ਪ੍ਰਾਈਵੇਡਿਊਸ਼ਨ ਜੀ ਨੌਜਵਾਨੀ ਨਹੀਂ ਜੀ 18 ਸਾਲ ਦੇ ਹੈਗੇ ਸਰ ਸੋਸ਼ਲ ਹੈਗੇ ਹੋਰ ਲੋਕਾਂ ਨੂੰ ਕੀ ਕਹਿਣਾ ਜਾਓਗੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਤਾਂ ਇਨਫੋਰਮੇਸ਼ਨ ਵੱਤੋ ਵੱਤ ਸ਼ੇਅਰ ਕਰਨ ਸਾਡੀ ਦੂਸਰੀ ਗੱਲ ਹੈ ਬੱਚਿਆਂ ਤੇ ਵੀ ਆਪਦੇ ਬੱਚਿਆਂ ਤੇ ਵੀ ਨਿਗਾਹ ਰੱਖਣ ਉਹ ਇਹ ਕੋਈ ਮੈਂ ਮੰਨ ਨਹੀਂ ਸਕਦਾ ਵੀ ਕੋਈ ਮਾਪਿ ਹੋਏ ਕਹੇਗਾ ਕਿ ਮੈਨੂੰ ਨਹੀਂ ਪਤਾ ਮੇਰਾ ਬੱਚਾ ਨਸ਼ਾ ਕਰਦਾ ਹੈ ਕਿਉਂਕਿ ਨਸ਼ੇ ਦੀ ਪਹਿਲੀ ਲਾਮਤ ਹੈ ਕਿ ਬੱਚਾ ਉਹਦੀ ਨੀਂਦ ਉਹਦਾ ਆਉਣ ਜਾਣ ਉਹਦਾ ਬੋਲਚਾਲ ਉਹਦੀਆਂ ਅੱਖਾਂ ਤੋਂ ਹੀ ਪਤਾ ਲੱਗ ਜਾਂਦਾ ਨਸ਼ਾ ਕਰਦਾ ਜੇ ਨਸ਼ਾ ਕਰਦੇ ਨੂੰ ਤੁਸੀਂ ਉਸੇ ਸਟੇਜ ਤੇ ਉਹਨੂੰ ਕੰਟਰੋਲ ਕਰ ਲਓ ਤਾਂ ਸਾਡੇ ਲਈ ਵੀ ਚੀਜ਼ਾਂ ਸੌਖੀਆਂ ਹੋਣਗੀਆਂ ਸਮਾਜ ਵਾਸਤੇ ਵੀ ਸੌਖੀਆਂ ਹੋਣਗੀਆਂ ਪਰ ਲੋਕ ਇਗਨੋਰ ਕਰਦੇ ਨੇ ਇਗਨੋਰ ਕਰਦੇ ਨੇ ਤਾਂ ਫਿਰ ਉਹ ਉਹਨਾਂ ਵਾਸਤੇ ਵੀ ਵੱਡੀਆਂ ਮੁਸੀਬਤਾਂ ਬਣਦੀਆਂ ਪਿੰਡ ਵਾਸਤੇ ਵੀ ਫਿਰ ਟੋਟਲ ਸਮਾਜ ਵਾਸਤੇ ਔਖਾ ਹੋ ਜਾਂਦਾ ਸਰ ਬਗਪੁਰਾਣਾ ਸ਼ਹਿਰ ਦੇ ਵਿੱਚ ਵੀ ਤੁਹਾਡੇ ਲੋਕ ਕੋਈ ਸਰਚ ਆਪਰੇਸ਼ਨ ਕੀਤੇ ਗਏ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਹੁਣ ਵੀ ਕਰਾਂਗੇ ਪਰ ਇਸ ਵਾਰ ਸਾਨੂੰ ਟਾਰਗੇਟ ਜਿਹੜੇ ਦਿੱਤੇ ਗਏ ਸੀ ਇਹ ਚਾਰ ਪੁਆਇੰਟ ਦਿੱਤੇ ਗਏ ਸੀ ਉਹ ਅਸੀਂ ਕਵਰ ਕੀਤੇ ਨੇ ਤੇ ਉਹਨਾਂ ਤੋਂ ਬਰਾਮਗੀ ਵੀ ਇੱਕ ਮਿੰਟ ਚ ਹੋਗੀ